ਉਹ ਸਾਨੂੰ ਲਲਕਾਰਦੇ ਪਏ ਹੈਗੇ ਆ। ਤੇ ਹੁਣ ਜੇ ਤੇ ਕੋਈ ਘੱਟ ਵੱਧ ਹੋ ਜੀ, ਕੌਣ ਜ਼ਿੰਮੇਦਾਰ ਹੈ? ਸਰਕਾਰ ਜ਼ਿੰਮੇਦਾਰ ਹੈ ਨਾ।
ਨਾਲੇ ਤੁਸੀਂ ਹਾਕ ਮਾਰਤੀ, ਅਸੀਂ ਲੱਖ ਬੰਦਾ ਰਾਤ ਨੂੰ ਇਕੱਠਾ ਕਰਕੇ। ਕਾਹਤੋਂ ਤੁਸੀਂ ਲੱਖ ਬੰਦਾ, ਅਸੀਂ ਘੱਟ ਹੈਗੇ ਆ?
ਪੰਜਾਬੀਆਂ ਨੂੰ ਲਾਹਨਤਾਂ ਪਾਓ। ਹੋਰ ਕੀ ਆ? ਵੀ ਤੁਸੀਂ ਜਮਾਂ ਹੀ ਮਰੇ ਹੋਏ ਆ ਯਾਰ। ਉਹਨਾਂ ਨੇ ਤੁਹਾਨੂੰ ਸ਼ਰੇਆਮ ਧਮਕੀਆਂ ਦਿੱਤੀਆਂ, ਤੁਸੀਂ ਆ ਕਿੰਨੇ ਕੁ ਬੰਦੇ ਆ? 100 150 ਬੰਦਾ ਵੀ ਨਹੀਂ ਇੱਥੇ। ਜਮਾਂ ਹੀ ਮਰੇ ਹੋਏ ਆ ਇਹਨਾਂ ਦੀ ਜ਼ਮੀਰਾਂ ਯਾਰ, ਘਰਾਂ 'ਚ ਬੈਠੇ ਆ ਤੁਸੀਂ।
ਇਹੀ ਆ ਕਿ ਭਈਆ ਪੰਜਾਬ ਚੋਂ ਨਿਕਲਣਾ ਚਾਹੀਦਾਗਾ। ਅਸੀਂ ਇੱਥੇ ਭਈਆਂ ਨੂੰ ਰਹਿਣ ਨਹੀਂ ਦੇਣਾ, ਸਾਡੀ ਇਹੀ ਗੱਲ ਆ।
ਇਹ ਨਹੀਂ ਆਣੀ ਚਾਹੀਦੀ। ਜ਼ਹਿਰ ਹੁੰਦਾ ਪਿਆ ਇਹ, ਕੈਂਸਰ ਹੁੰਦਾ ਪਿਆ।
ਦਰਿਆ ਸਾਫ਼ ਕਰਨ ਵਾਸਤੇ 800 ਕਰੋੜ ਰੁਪਏ ਮਨਜ਼ੂਰ ਹੋਇਆ ਸੀਗਾ। ਉਹ 800 ਕਰੋੜ ਰੁਪਏ ਕਿੱਥੇ ਗਿਆ?
ਭਗਵੰਤ ਮਾਨ ਜੀ ਪਹਿਲਾਂ ਕਹਿੰਦੇ ਸੀ, ਅਸੀਂ ਤਾਂ ਜੀ 2 ਹਫ਼ਤੇ 'ਚ ਐਂ ਕਰ ਦੇਣਾ, ਐਂ ਕਰ ਦੇਣਾ। ਅੱਜ ਉਹ ਕਿੱਥੇ ਨੇ? ਅੱਜ ਉਹ ਸੰਤ ਸੀਚੇਵਾਲ ਜੀ ਵੀ ਰਾਜ ਸਭਾ ਦੇ ਮੈਂਬਰ ਬਣ ਗਏ ਨੇ, ਪਰ ਹੁਣ ਪਾਣੀ ਦਾ ਮੁੱਦਾ ਕਿਉਂ ਨਹੀਂ ਉਠਾਉਂਦੇ? ਧਰਤੀ ਉਹ ਸਾਡੀ ਕੈਂਸਰ ਬਣ ਗਿਆ ਸਾਡੀ ਧਰਤੀ ਨੂੰ, ਤਾਂ ਲੋਕ ਜਾਗੇ ਨੇ।
ਇਨਫੈਕਸ਼ਨ ਬਿਮਾਰੀਆਂ ਕੈਂਸਰ ਦੀਆਂ, ਬੱਚੇ ਨਿੱਕੇ ਨਿੱਕੇ ਪੋਲੀਓ ਨਾਲ ਪੈਦਾ ਹੋ ਰਹੇ।
ਭਰਾ ਗਿਆ ਮੇਰਾ 30 ਸਾਲ ਦਾ ਭਰਾ ਐਸੀ ਬਿਮਾਰੀ ਦੇ ਨਾਲ।
ਅੱਜ ਮੈਂ ਭਗਵੰਤ ਮਾਨ ਤੇ ਸੰਤ ਸੀਚੇਵਾਲ ਜੀ ਨੂੰ ਮੈਂ ਪੁੱਛਣਾ ਚਾਹੁੰਦਾ, ਪੀ ਕੇ ਦਿਖਾਓ, ਜੇ ਪਾਣੀ ਪੀਏ ਤੁਸੀਂ ਤੇ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ।
ਉਹ ਕਹਿ ਰਹੇ ਵੀ ਅਸੀਂ 1 ਲੱਖ ਪ੍ਰਵਾਸੀ ਮੂਹਰੇ ਲੈ ਕੇ ਖੜਾਂਗੇ, ਉਹ ਤੇ ਚੁੱਕ ਕੇ ਪਰਚਾ ਪਾਉਣਾ ਚਾਹੀਦਾ, ਮਾਹੌਲ ਤਾਂ ਉਹ ਖਰਾਬ ਕਰ ਰਿਹਾ।
ਪਹਿਲਾਂ ਤਸਵੀਰਾਂ ਤੁਹਾਨੂੰ ਦਿਖਾਈਆਂ ਮਿਲਕ ਪਲਾਂਟ, ਵੇਰਕਾ ਮਿਲਕ ਪਲਾਂਟ ਦੇ।
Did you know that a good health insurance is supposed to cover non-medical expenses like accommodation, medicine charges, walking aids, nebulizer kits, daycare costs, ambulance, and much more without any questions? These small expenses can add up quickly, but
ਨੇੜੇ ਦੇ ਨੇੜਿਓਂ ਲੁਧਿਆਣੇ ਤੋਂ, ਪਰ ਹੁਣ ਅਸੀਂ ਤਾਜਪੁਰ ਰੋਡ ਤੇ ਆ ਚੁੱਕੇ ਹਾਂ, ਜਿੱਥੋਂ ਬੰਨ੍ਹ ਮਾਰਨ ਦੀ ਗੱਲ ਕੀਤੀ ਜਾਂਦੀ ਸੀਗੀ, ਪਰ ਉਸ ਤੋਂ ਥੋੜ੍ਹੀ ਦੇਰ ਪਹਿਲਾਂ ਹੀ ਪੁਲਿਸ ਨੇ ਇੱਥੇ ਵੀ ਵੱਡਾ ਨਾਕਾ ਲਗਾਇਆ ਹੋਇਆ। ਕਿਸੇ ਵੀ ਤਰ੍ਹਾਂ ਦੇ ਨਾਲ ਕੋਈ ਮਾਹੌਲ ਤਣਾਅਪੂਰਨ ਨਾ ਹੋਵੇ, ਉਸ ਕਰਕੇ ਪੁਲਿਸ ਕਹਿੰਦੀ ਆ ਵੀ ਅਸੀਂ ਕਾਨੂੰਨ ਦੀ ਸਥਿਤੀ ਨੂੰ ਬਰਕਰਾਰ ਰੱਖਣ ਦੇ ਲਈ ਡਟੇ ਹੋਏ ਹਾਂ, ਖੜ੍ਹੇ ਹਾਂ। ਪਰ ਇਸ ਵਕਤ ਇਸ ਚੌਂਕ ਦੇ ਵਿੱਚ ਵੀ ਨਿਹੰਗ ਫੌਜਾਂ ਜਿਹੜੀਆਂ ਦੇਖੀਆਂ ਗਈਆਂ, ਨਿਹੰਗ ਸਿੰਘ ਜਥੇਬੰਦੀਆਂ ਇੱਥੇ ਪੁੱਜੇ ਨੇ। ਸੋ ਇੱਕ ਪਾਸੇ, ਦੂਜੇ ਪਾਸੇ ਵੀ ਜਿਹੜਾ ਲੁਧਿਆਣੇ ਦੀ ਗੱਲ ਕਰੀਏ ਤਾਂ ਉੱਥੇ ਵੀ ਜਿਹੜੇ ਨਿਹੰਗ ਫੌਜਾਂ ਪਹੁੰਚਦੀਆਂ ਨੇ, ਤਾਂ ਇੱਥੇ ਵੀ ਜਿਹੜੇ ਨਿਹੰਗ ਸਿੰਘ ਹੈ ਉਹ ਤੁਸੀਂ ਸਾਫ਼ ਤੌਰ ਤੇ ਵੇਖ ਸਕਦੇ ਹੋ। ਤਾਂ ਇਸ ਵਕਤ ਤਸਵੀਰਾਂ ਤੁਹਾਨੂੰ ਤਾਜਪੁਰ ਰੋਡ ਦੀਆਂ ਦਿਖਾ ਰਹੇ ਹਾਂ। ਸੋ ਇੱਥੋਂ ਹੀ ਥੋੜ੍ਹੀ ਦੂਰ ਫੈਕਟਰੀ ਦੇ ਵਪਾਰੀ ਜਿਹੜੇ ਬੈਠੇ ਨੇ। ਹਾਂਜੀ, ਕੀ ਨਾਮ ਹੈ ਸਰ ਤੁਹਾਡਾ?
ਅਮਰਜੀਤ ਸਿੰਘ ਵਾਲੇ।
ਜੀ, ਕਿੱਥੋਂ ਆਏ ਜੀ?
ਸਮਰਾਲੇ ਤੋਂ ਜੀ।
ਸਮਰਾਲੇ ਤੋਂ। ਕਿਵੇਂ ਵੇਖਦੇ ਹੋ ਜੀ, ਅੱਜ ਜਿਹੜੀ ਕਾਲ ਸੀਗੀ ਪਾਣੀ ਨੂੰ ਬੰਨ੍ਹ ਮਾਰਨ ਦੀ ਸੀਗੀ ਤੇ ਤੁਹਾਡਾ ਤਾਂ ਇਹ ਆਪਣਾ ਏਰੀਆ ਪੈਂਦਾ, ਤੁਸੀਂ ਪਹਿਲਾਂ ਦੱਸੋ ਜੀ ਵੀ ਇਹ ਜਿਹੜੇ ਚੀਜ਼ ਚੱਲੀ ਹੈ, ਇਹ ਦਰੁਸਤ ਹੈ ਜਾਂ ਫਿਰ ਇਹਦੇ ਤੇ ਰਾਜਨੀਤੀ ਹੋ ਰਹੀ?
ਦੇਖੋ ਜੀ, ਹੈ ਤਾਂ ਦਰੁਸਤ ਆ। ਹਾਂ। ਜਿਹੜਾ ਪਾਣੀ ਆ ਗੰਧਲਾ ਹੋ ਰਿਹਾ, ਧਰਤੀ ਸਾਡੀ ਬੇਕਾਰ ਹੋ ਰਹੀ ਆ, ਧਰਤੀ ਨੂੰ ਕੈਂਸਰ ਹੋ ਰਿਹਾ। ਇਸ ਕਰਕੇ ਸਭ ਤੋਂ ਪਹਿਲਾਂ ਤਾਂ ਪ੍ਰਸ਼ਾਸਨ ਨੂੰ ਇਹ ਚਾਹੀਦਾ ਵੀ ਜਿਹੜੀ ਇਹ ਫੈਕਟਰੀਆਂ ਦਾ ਪਾਣੀ ਆ, ਗੰਧਲਾ ਪਾਣੀ ਆ, ਉਹ ਦਰਿਆ ਦੇ ਵਿੱਚ, ਬੁੱਢੇ ਦਰਿਆ 'ਚ ਨਾ ਪਾਵੇ। ਬੁੱਢੇ ਦਰਿਆ 'ਚੋਂ ਅੱਗੇ ਸਤਲੁਜ 'ਚ ਜਾ ਰਿਹਾ।
ਪ੍ਰਸ਼ਾਸਨ ਨੇ ਤਾਂ ਹੁਕਮ ਕਰਤੇ ਜੀ ਉਹਦੇ ਲਈ।
ਨਹੀਂ, ਪਰ ਹੁਕਮ ਆ ਕਾਗਜ਼ਾਂ 'ਚ ਰਹਿ ਜਾਂਦੇ ਨੇ।
ਐਨਜੀਟੀ ਨੇ ਤਾਂ ਕਰਤੇ ਹੋਏ ਜੀ, ਕੱਲ ਸਟੇ ਲੈਣ ਗਏ ਸੀਗੇ, ਦਿੱਤੀ ਨਹੀਂ ਸਟੇ।
ਦੇਖੋ ਜੀ, ਕਾਗਜ਼ਾਂ 'ਚ ਹੋ ਜਾਂਦਾ ਸਾਰਾ ਕੁਝ, ਪਰ ਅਸਲ ਤਾਂ ਮਾਇਨਿਆਂ 'ਚ ਕੰਮ ਨਹੀਂ ਹੋ ਰਿਹਾ।
ਹਾਂਜੀ
ਜਿਹੜਾ ਇਹ ਕੰਮ ਆ, ਇਹ 25-30 ਸਾਲ ਤੋਂ ਲਗਾਤਾਰ ਇਹ ਚੱਲ ਰਿਹਾ ਕੰਮ। ਪਾਣੀਆਂ ਦਾ ਮੁੱਦਾ ਛੋਟੀਆਂ-ਛੋਟੀਆਂ ਜਥੇਬੰਦੀਆਂ ਉਠਾ ਰਹੀਆਂ ਸੀ, ਪਰ ਹੁਣ ਜਦੋਂ ਇਹ ਲੱਗ ਗਿਆ ਵੀ ਧਰਤੀ ਉਹ ਸਾਡੀ ਕੈਂਸਰ ਬਣ ਗਿਆ ਸਾਡੀ ਧਰਤੀ ਨੂੰ, ਤਾਂ ਲੋਕ ਜਾਗੇ ਨੇ। ਇਹ ਜਾਗ ਕੇ ਜਾਗਣਾ ਪੈਣਾ। ਜਿਹੜੇ ਪ੍ਰਵਾਸੀ ਵੀਰ ਵੀ ਸਾਡੇ ਇੱਥੇ ਆਏ ਨੇ, ਉਹ ਕੋਈ ਪੰਜਾਬੀ ਇਹ ਦੁਸ਼ਮਣ ਨਹੀਂ ਉਹਨਾਂ ਦੇ, ਪੰਜਾਬੀ ਉਹਨਾਂ ਦੇ, ਉਹ ਕੰਮ ਕਰਦੇ ਨੇ, ਪੈਸਾ ਕਮਾਉਂਦੇ ਨੇ, ਕੋਈ ਇਤਰਾਜ਼ ਨਹੀਂ।
ਜੀ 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 ਹਾਂਜੀ
ਜੇ ਸਾਡੇ ਬੱਚੇ ਜਾ ਕੇ ਕੈਨੇਡਾ ਬਾਹਰਲੇ ਮੁਲਕਾਂ ਦੇ ਵਿੱਚ ਜਾ ਕੇ ਕੰਮ ਕਰਦੇ ਨੇ ਤਾਂ ਸਾਨੂੰ ਵੀ ਉਹਨਾਂ ਦਾ ਕੋਈ ਇਤਰਾਜ਼ ਨਹੀਂ, ਪਰ ਜਿਹੜਾ ਇਹ ਟਕਰਾਅ ਚਾਹੁੰਦੀ ਆ ਸਰਕਾਰ, ਉਹ ਮਾੜਾ ਵੀ ਪ੍ਰਵਾਸੀਆਂ ਦਾ ਔਰ ਪੰਜਾਬੀਆਂ ਦਾ ਟਕਰਾਅ ਚਲਾਈਏ।
ਜੀ ਜੀ।
ਅਸੀਂ ਇਹ ਗੱਲ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੁੰਦੇ ਆ ਵੀ ਬਾਜ
ਉਹ ਕਹਿੰਦੇ ਅਸੀਂ ਤਾਂ ਵਿਚੋਲੇ ਬਣ ਕੇ ਤਾਂ ਹੀ ਖੜੇ ਆ ਵੀ ਟਕਰਾਅ ਨਾ ਹੋਵੇ ਜੀ।
ਨਹੀਂ, ਇਹ ਵਿਚੋਲੇ ਵਾਲੀ ਕੋਈ ਗੱਲ ਨਹੀਂ। ਜਿਹੜਾ ਭਗਵੰਤ ਮਾਨ ਜੀ ਪਹਿਲਾਂ ਕਹਿੰਦੇ ਸੀ ਅਸੀਂ ਤਾਂ ਜੀ 2 ਹਫ਼ਤੇ 'ਚ ਐਂ ਕਰ ਦੇਣਾ, ਐਂ ਕਰ ਦੇਣਾ, ਅੱਜ ਉਹ ਕਿੱਥੇ ਨੇ? ਸਾਡੀ ਤਾਂ ਇਹੀ ਬੇਨਤੀ ਆ ਭਗਵੰਤ ਮਾਨ ਜੀ ਨੂੰ ਵੀ ਜਿਹੜੇ ਤੁਸੀਂ ਜਦ ਸੰਤ ਸੀਚੇਵਾਲ ਜੀ ਆ ਕੇ ਕਹਿੰਦੇ ਸੀ ਅੱਜ ਜੀ ਅਸੀਂ ਪਾਣੀ ਬਾਰੇ ਪਹਿਲਾਂ ਹੱਲ ਕਰਾਂਗੇ, ਅੱਜ ਉਹ ਸੰਤ ਸੀਚੇਵਾਲ ਜੀ ਵੀ ਰਾਜ ਸਭਾ ਦੇ ਮੈਂਬਰ ਬਣ ਗਏ ਨੇ, ਪਰ ਹੁਣ ਪਾਣੀ ਦਾ ਮੁੱਦਾ ਕਿਉਂ ਨਹੀਂ ਉਠਾਉਂਦੇ?
ਬਿਲਕੁਲ, ਸੋ ਜਾਇਜ਼ ਸਵਾਲ ਹੈ ਤੁਹਾਡੇ ਸਿੰਘ ਸਾਹਿਬ ਜੀ। ਤਾਂ ਬਿਲਕੁਲ ਆਪਾਂ ਇੱਥੇ ਵੀ ਜਿਹੜੀਆਂ ਨਿਹੰਗ ਸਿੰਘ ਫੌਜਾਂ ਜਥੇਬੰਦੀਆਂ ਜਿਹੜੀਆਂ ਪਹੁੰਚੀਆਂ ਨੇ, ਨਿਹੰਗ ਜਥੇਬੰਦੀਆਂ, ਉਹਨਾਂ ਦੇ ਜਿਹੜੇ ਜਥੇਦਾਰ ਨੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਿੰਘ ਸਾਹਿਬ ਜੀ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ Khalsa, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਜੀ। ਤੇ ਕਿਵੇਂ ਵੇਖਦੇ ਹੋ ਜੀ ਅੱਜ ਤੁਸੀਂ ਪਹੁੰਚੋ, ਕਿੱਧਰੋਂ ਆਏ ਜੀ? ਪੁਲਿਸ ਨੇ ਤਾਂ ਨਾਕੇ ਥੋਂ ਥੋਂ ਲਾਏ ਹੋਏ ਜੀ।
ਅਸੀਂ ਜੀ ਲੁਧਿਆਣੇ ਤੋਂ, ਲੁਧਿਆਣੇ ਦੀ ਫੌਜ ਆ ਸਾਰੀ, ਅਸੀਂ ਲੁਧਿਆਣੇ ਦੇ ਵਾਸੀ ਆ।
ਠੀਕ ਹੈ ਜੀ। ਕਿਹੜਾ ਦਲ ਪੰਥ ਜੀ?
ਆਪਣਾ ਨਿਰਮਲ ਅਕਾਲ ਬੁੰਗਾ ਗੁਰਦੁਆਰਾ ਸਾਹਿਬ ਹੈ ਟਰਾਂਸਪੋਰਟ ਨਗਰ, ਤੇ ਬੁੱਢਾ ਦਲ, ਆਪਣਾ ਬੁੱਢਾ ਦਲ ਕੁਲਵਿੰਦਰ ਸਿੰਘ ਜੀ ਵੀ ਆ, ਰਾਜਾ ਰਾਜ ਸਿੰਘ ਵੀ ਹੈਗੇ ਆ, ਤੇ ਸਾਡੇ ਸਾਰੇ ਜਥੇਬੰਦੀਆਂ ਸਾਡੇ ਇਕੱਠੀਆਂ ਹੀ ਚੱਲਦੀਆਂ ਸੀ ਜੀ।
ਠੀਕ ਹੈ ਜੀ। ਤੇ ਅੱਜ ਪਹੁੰਚੇ ਹੋ ਤੁਸੀਂ, ਕਿਵੇਂ ਦੇਖਦੇ ਹੋ ਜੀ ਇਸ ਸਾਰੇ ਨੂੰ?
ਇਹ ਦੇਖੋ ਜੀ, ਜਿਹੜਾ ਸਾਡਾ ਪਾਣੀ ਅੱਜ ਗੰਦਾ ਗੰਦਾ ਪਾਣੀ ਜਿਹੜਾ ਬੰਦ ਹੋ ਚੁੱਕਿਆ ਹੈਗਾ, ਅਸੀਂ ਉਹਦੇ ਬਾਰੇ ਪਹੁੰਚੇ ਹੈਗੇ ਵੀ ਸਾਡਾ ਪੰਜਾਬ ਦੇ 5 ਦਰਿਆ ਹੋ ਚੁੱਕੇ ਹੈਗੇ ਆ, ਇੱਕ ਪੰਜਾਬ ਦਾ ਦਰਿਆ ਸਾਡਾ ਗੰਦਲਾ ਹੋ ਚੁੱਕਿਆ।
ਹਾਂਜੀ ਹਾਂਜੀ
ਤੇ ਜੇ ਆਪਾਂ ਪੰਜਾਬੀ ਲੋਕ ਨਹੀਂ ਸਮਝਾਂਗੇ, ਆਪਣੇ ਪੰਜਾਬ ਨੂੰ ਨਹੀਂ ਸਹੀ ਕਰਾਂਗੇ, ਪਾਣੀ ਨਹੀਂ ਸਾਫ਼ ਕਰਾਂਗੇ, ਸਾਡੇ ਬੱਚੇ ਮਰਦੇ ਪਏ ਹੈਗੇ ਆ, ਅਸੀਂ ਇਹ ਚੀਜ਼ਾਂ ਦੇਖਣੀਆਂ ਨੇ। ਤੇ ਆਪਾਂ ਸਰਕਾਰ ਨੂੰ ਵੀ ਇਹੀ ਬੇਨਤੀ ਕਰਨੇ ਵੀ ਆਪਾਂ ਇਹ ਜਿਹੜੀ ਚੀਜ਼ ਆ ਰੌਲਾ ਪਾਉਣ ਦੇ ਨਾਲ ਜੇ ਆਪਾਂ ਬਹਿ ਕੇ ਗੱਲ ਕਰੀਏ, ਉਹਦੇ ਵਰਗੀ ਰੀਸ ਨਹੀਂ ਹੈਗੀ ਕੋਈ। ਵੀ ਆਪਣਾ ਜਿਹੜਾ ਪਾਣੀ ਗੰਦਾ ਇਹਨੂੰ ਆਪਾਂ ਬਚਾਈਏ, ਆਪਣੇ ਨਿੱਕੇ ਨਿੱਕੇ ਬੱਚੇ ਜਿਹੜੇ ਮਰਦੇ ਕੈਂਸਰ ਹੋ ਹੋ ਕੇ ਉਹਨੂੰ ਬਚਾਈਏ।
ਜੀ
ਇੱਕ ਗੰਦਾ ਪੰਜਾਬ ਦੇ ਵਿੱਚ ਦਰਿਆ ਦੇ ਵਿੱਚ ਪਾਣੀ ਪੈਣਾ ਬਹੁਤ ਮਾੜੀ ਗੱਲ ਹੈ। ਇੱਕ ਬੁੱਢਾ ਦਰਿਆ ਗਿਣਿਆ ਗਿਆ ਇਹਨੂੰ, ਬੁੱਢੇ ਦਰਿਆ ਨੂੰ ਇੱਕ ਗੁਰੂ ਨਾਨਕ ਦੇਵ ਜੀ ਨੇ ਇੱਕ ਸਰਾਪ ਦਿੱਤਾ ਸੀਗਾ ਕਿਸੇ ਟਾਈਮ ਵੀ ਪਾਣੀ ਰੋੜ ਕੇ ਲੈ ਜਾਂਦਾ ਸੀਗਾ ਇਹ ਉਹ ਆਪਣੇ ਕੁਟੀਆ ਸਾਹਿਬ ਗੁਰਦੁਆਰਾ ਕੋਲੋਂ। ਤੇ ਉੱਥੇ ਫਿਰ ਮਹਾਰਾਜ ਨਾਨਕ ਜੀ ਜਦੋਂ ਪਹੁੰਚੇ ਉੱਥੇ ਦਰਿਆ ਨੂੰ ਕਿਹਾ ਸੀ, ਦਰਿਆ ਜੀ ਕਹਿੰਦਾ ਰਦਾ 'ਚ ਚੱਲ ਭਾਈ, ਤੂੰ ਬੁੱਢਾ ਰਦਾ 'ਚ ਚੱਲ। ਇਹ ਨਹੀਂ ਜੇ ਹੁਣ ਜੇ ਉਹ ਬੁੱਢਾ ਹੋ ਗਿਆ ਤੇ ਆਪਾਂ ਉਹਨੂੰ ਗੰਦਾ ਕਰ ਦਾਂਗੇ।
ਇੱਕ ਬੁੱਢੇ ਦਰਿਆ ਨੂੰ, ਆਪਣਾ ਬੁੱਢਾ ਦਰਿਆ ਹੋ ਗਿਆ, ਆਪਣਾ ਬਜ਼ੁਰਗ ਬੁੱਢਾ ਹੋ ਜਾਂਦਾ, ਉਹਨੂੰ ਘਰੋਂ ਬਾਹਰ ਕੱਢ ਦਿੰਦੇ ਆ। ਇਹ ਆਪਣਾ ਇੱਕ ਦਰਿਆ ਬੁੱਢਾ ਇੱਕ ਆਪਣੀ ਨਿਸ਼ਾਨੀ ਆ ਪੰਜਾਬ ਦੀ। ਜੇ ਆਪਣੀ ਪੰਜਾਬ ਦੀ ਨਿਸ਼ਾਨੀ ਨੂੰ ਨਹੀਂ ਸੰਭਾਲ ਕੇ ਰੱਖਾਂਗੇ ਤਾਂ ਹੋਰ ਸੰਭਾਲਾਂਗੇ ਕਿਹਨੂੰ?
ਇਹਨੂੰ ਸਾਫ਼ ਕਰਨ ਦੇ ਲਈ ਪ੍ਰਸ਼ਾਸਨ ਦੇ ਕਈ ਅਦਾਰਿਆਂ ਨੇ ਵੀ, ਜਿਹੜੇ ਵਿਭਾਗਾਂ ਨੇ ਹੁਕਮ ਕੀਤੇ ਆ ਵੀ ਇਹ ਗਲਤ ਹੋ ਰਿਹਾ ਸਾਰਾ ਕੁਝ, ਪਰ ਉਸ ਕਾਨੂੰਨ ਨੂੰ ਤੁਸੀਂ ਕਿਵੇਂ ਵੇਖਦੇ ਹੋ ਵੀ ਉਧਰੋਂ ਇਹਨਾਂ ਨੇ ਸਟੇ ਵੀ ਲੈਣ ਦੀ ਕੋਸ਼ਿਸ਼ ਕੀਤੀ ਸੀ ਪਰ ਸਟੇ ਨਹੀਂ ਦਿੱਤੀ ਗਈ?
ਦੇਖੋ ਜੀ, ਮੈਂ ਤਾਂ ਕਹਿੰਦਾ ਵੀ ਇਹ ਸਾਫ਼ ਹੋਣਾ ਚਾਹੀਦਾ ਦਰਿਆ, ਕਿਉਂ ਆਪਣਾ ਪੰਜਾਬ ਦਾ ਪਾਣੀ ਗੰਦਾ ਹੋ ਰਿਹਾ ਨਾ, ਤੇ ਸਰਕਾਰ ਨੂੰ ਵੀ ਇਹ ਚੀਜ਼ ਚਾਹੀਦੀ ਹੈਗੀ, ਸਰਕਾਰ ਦੇ ਨਾਲ ਆ, ਸਹਿਮਤ ਆ ਸਰਕਾਰ ਦੇ ਨਾਲ ਵੀ ਇਹ ਚੀਜ਼ਾਂ ਬੰਦ ਹੋਣੀਆਂ ਚਾਹੀਦੀਆਂ ਨੇ। ਜੇ ਗੌਰਮੈਂਟ ਗੌਰ ਕਰੇ ਤਾਂ ਹੀ ਹੈ ਨਾ, ਗੌਰ ਥੋੜੀ ਜਿਹੀ ਨਹੀਂ ਕਰਦੀ।
ਤੁਸੀਂ ਜਥੇਬੰਦੀ ਦੇ ਨਾਲ ਆਏ ਹੋ, ਸਿੰਘ ਤੁਹਾਡੇ ਤਿਆਰ ਬਰ ਤਿਆਰ ਨਜ਼ਰ ਆ ਰਹੇ ਵੀ ਕਿਸ ਢੰਗ ਦੇ ਨਾਲ। ਬਹੁਤ ਚਰਚਾਵਾਂ ਇਹ ਵੀ ਨੇ, ਬਹੁਤ ਲੀਡਰ ਡਰ ਵੀ ਰਹੇ ਨੇ ਵੀ ਉਹ ਇਹ ਵੀ ਗੱਲਾਂ ਦੇਖ ਰਹੇ ਨੇ ਵੀ ਕਿਤੇ ਇਹ ਨਿਹੰਗ ਸਿੰਘਾਂ ਦਾ ਤੇ ਪ੍ਰਵਾਸੀਆਂ ਦਾ ਆਪਸ ਦੇ ਵਿੱਚ ਤੇ ਕਲੇਸ਼ ਨਾ ਇੱਥੇ ਪੈ ਜੇ।
ਸਾਡੀ ਕਿਹੜੀ ਦੁਸ਼ਮਣੀ ਹੈ ਪ੍ਰਵਾਸੀਆਂ ਦਾ? ਸਾਡੀ ਕੋਈ ਦੁਸ਼ਮਣੀ ਨਹੀਂ ਪ੍ਰਵਾਸੀਆਂ ਨਾਲ। ਪ੍ਰਵਾਸੀਆਂ ਤਾਂ ਉਹ ਕਹਿ ਰਹੇ ਆ, ਸੋਸ਼ਲ ਮੀਡੀਆ ਤੇ ਤੁਸੀਂ ਦੇਖਿਆ ਨਾ, ਉਹ ਕਹਿ ਰਹੇ ਵੀ ਅਸੀਂ 1 ਲੱਖ ਪ੍ਰਵਾਸੀ ਮੂਹਰੇ ਲੈ ਕੇ ਖੜਾਂਗੇ। ਉਹ ਅਸੀਂ ਥੋੜੀ ਕਹਿ ਰਹੇ ਆ, ਉਹਨਾਂ ਦਾ ਜ਼ਬਾਨ ਹੈ, ਉਹਨਾਂ ਦੀ ਅਫਸਰਾਂ ਨੂੰ, ਸਰਕਾਰ ਨੂੰ ਉਹਨਾਂ ਤੇ ਇਲਮ ਕਰਨਾ ਚਾਹੀਦਾ, ਉਹ ਤੋਂ ਚੁੱਕ ਕੇ ਪਰਚਾ ਪਾਉਣਾ ਚਾਹੀਦਾ। ਮਾਹੌਲ ਤਾਂ ਉਹ ਖਰਾਬ ਕਰ ਰਹੇ ਆ। ਅਸੀਂ ਤਾਂ ਸ਼ਾਂਤੀ ਨਾਲ ਖੜੇ ਆ ਵੀ ਸਾਡਾ ਜਿਹੜਾ ਗੰਦਾ ਪਾਣੀ ਆ, ਬੰਦ ਹੋਣਾ ਚਾਹੀਦਾ, ਗੰਦਾ ਪਾਣੀ ਬੰਦ ਹੋਣਾ ਚਾਹੀਦਾ ਹੈਗਾ। ਆਓ ਜੀ ਸਰ।
ਬਾਬਾ ਜੀ, ਤੁਸੀਂ ਇੱਧਰ ਨਾਲੇ
ਅਸੀਂ 2 ਮਿੰਟ ਜੇ ਸਰ ਤੁਸੀਂ ਔਨ ਰਿਕਾਰਡ ਸਰ।
ਅਸੀਂ ਵੀ ਗੱਲ ਕਰਨਾ ਚਾਹੁੰਦੇ ਜੀ, ਸਾਡਾ ਵੀ ਘਰ ਨਾਲ ਹੀ ਇੱਥੇ।
ਹਾਂਜੀ।
ਅਸੀਂ ਤਾਂ ਆਪ ਬਹੁਤ ਦੁਖੀ ਹੈਗੇ।
प्रमोशन के लिए क्या क्या करना पड़ता है, लेकिन खाते का प्रमोशन है बड़ा आसान। सिर्फ एक tap and get 811 Super Savings Account, free platinum debit card, 5% cashback on debit card spend and dedicated customer support. Kotak 811 Super, आपके खाते का प्रमोशन।
ਹਾਂ ਜੀ, ਤੁਸੀਂ?
ਅਸੀਂ ਤਾਜਪੁਰ ਰੋਡ ਤੇ ਸਾਡਾ ਘਰ ਹੈਗਾ ਜੀ।
ਹਾਂਜੀ।
ਅਸੀਂ ਤਾਂ ਆਪ ਸਾਰਾ ਪਰੇਸ਼ਾਨ, ਸਾਡੇ ਛੋਟੇ ਬੱਚੇ ਹੈ, ਸਾਰਾ ਮਹੱਲਾ ਪਰੇਸ਼ਾਨ ਹੈ, ਸਾਰੇ ਮਹੱਲੇ ਵਾਲੇ ਦੇਖੋ, ਤੁਸੀਂ ਦੇਖ ਸਕਦੇ ਹੋ, ਸਾਰੇ ਮਹੱਲੇ ਵਾਲੇ ਹੈ। ਅੱਜ ਮੈਂ ਭਗਵੰਤ ਮਾਨ ਜੀ ਨੂੰ ਕਹਿਣਾ ਵੀ ਜੇ ਤੂੰ, ਅੱਜ ਮੈਂ ਭਗਵੰਤ ਮਾਨ ਤੇ ਸੰਤ ਸੱਚੇਵਾਲ ਜੀ ਨੂੰ ਮੈਂ ਪੁੱਛਣਾ ਚਾਹਨਾ ਵੀ ਤੁਸੀਂ ਇਹ ਪਾਣੀ ਪੀ ਸਕਦੇ ਹੋ? ਤੁਸੀਂ ਆ ਕੇ ਪੀ ਕੇ ਦਿਖਾਓ। ਜੇ ਪਾਣੀ ਪੀ ਗਏ ਤੁਸੀਂ ਤੇ ਯਾਰ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ। ਜੇ ਤੁਸੀਂ ਸੱਚੇ ਹੋ ਤੇ ਸਹੀ ਹੋ ਤੇ ਆ ਕੇ ਇੱਕ ਵਾਰੀ ਇਹ ਪਾਣੀ ਪੀ ਕੇ ਦਿਖਾਓ। ਜਿਵੇਂ ਭਗਵੰਤ ਮਾਨ ਜੀ ਗਲਾਸ ਪੀ ਕੇ ਦਿਖਾ ਰਹੇ ਸੀ, ਅੱਜ ਇਹ ਪਾਣੀ ਪੀ ਕੇ ਦਿਖਾ ਦਿਓ। ਅੱਜ ਸੱਚੇਵਾਲ ਆਵਣ ਅੱਜ ਵੀ ਇਹ ਜੋ ਇੱਥੇ ਗਲਤ ਪਾਣੀ ਹੈ, ਡਾਈਂਗਾਂ ਦਾ, ਫੈਕਟਰੀਆਂ ਦਾ ਗੰਦਾ ਪਾਣੀ ਹੈ, ਸਾਰਾ ਪਰਿਵਾਰ ਹੈ ਇੱਥੇ, ਸਾਰੇ ਪਰੇਸ਼ਾਨ ਹੈ ਮੁਹੱਲੇ ਨਿਵਾਸੀ ਇੱਥੇ।
ਇਹ ਦਰਿਆ ਸਾਫ਼ ਕਰਨ ਵਾਸਤੇ 800 ਕਰੋੜ ਰੁਪਏ ਮਨਜ਼ੂਰ ਹੋਇਆ ਸੀਗਾ।
ਹਾਂਜੀ।
ਉਹ 800 ਕਰੋੜ ਰੁਪਏ ਕਿੱਥੇ ਗਿਆ?
ਠੀਕ ਹੈ।
ਤੇ ਸਾਫ਼ ਹੋ ਗਿਆ?
ਤੁਸੀਂ ਪੁੱਛੋ, ਤੁਸੀਂ ਪੁਰਾਣੇ ਬੰਦੇ ਹੋ, ਤੁਹਾਨੂੰ ਸਾਰਾ ਪਤਾ, ਤੁਸੀਂ ਇਹ ਪੁੱਛੋ ਤੁਸੀਂ ਸਭ ਤੋਂ ਪਹਿਲਾਂ ਤੁਸੀਂ ਇਹ ਪੁੱਛੋ।
ਮੀਡੀਆ ਸਾਰਾ ਕੁਛ। ਵੀ 800
ਤੁਸੀਂ ਜਦੋਂ ਇਹ ਜਦ ਕੰਮ ਸ਼ੁਰੂ ਹੁੰਦਾ ਹੀ ਆ, ਉਦੋਂ ਆਵਾਜ਼ ਕਿਉਂ ਨਹੀਂ ਉਠਾਈ ਬਾਈ? ਇੰਨੀ ਲੇਟ ਕਿਉਂ? ਦੇਰੀ ਨਹੀਂ ਹੈਗੀ ਇਹ?
ਭਾਈ ਜੀ, ਤੁਸੀਂ ਤੁਹਾਡਾ ਹੀ ਫਰਜ਼ ਬਣਦਾ ਹੈ, ਤੁਸੀਂ ਸਾਡੇ ਤੋਂ ਪਹਿਲੇ ਹੋ, ਅਸੀਂ ਪਿੱਛੇ ਹਾਂ।
ਇਹ ਭਾਜੀ ਬੰਦੇ ਜਦੋਂ ਬੰਦੇ
ਅਸੀਂ ਤਾਂ ਤੁਹਾਨੂੰ ਪੁੱਛ ਸਕਦੇ, ਕਦਮ ਚੁੱਕਣ ਵਾਲੇ ਤਾਂ ਤੁਸੀਂ, ਜਿਹੜੇ ਲੋਕਲ ਬੰਦੇ ਜਿੱਥੇ ਦੇ ਜ਼ਹਿਰ
ਚੱਕਿਆ ਹੀ ਇਹ ਕਦਮ ਹੁਣ।
ਤਾਂ ਹੀ ਚੱਕਿਆ ਫਿਰ।
ਹੁਣ ਸਿਰੇ ਪਾਣੀ ਨੱਕ ਤੋਂ ਟੱਪ ਕੇ ਨਾ ਫੇਰ ਆਉਂਦਾ।
ਆਵਾਜ਼ ਚੱਕੀ ਹੈ ਅੱਜ ਸਾਡੇ ਸੀਨੀਅਰ ਆਗੂਆਂ ਨੇ, ਲੱਖਾ ਜੀ ਨੇ ਆਵਾਜ਼ ਚੱਕੀ ਹੈ, ਤੇ ਇਸ ਲਈ ਅਸੀਂ ਅੱਜ ਤਾਂ ਹੀ ਅਸੀਂ ਇੱਥੇ ਆਏ ਹਾਂ, ਨਹੀਂ ਤਾਂ ਅਸੀਂ ਨਹੀਂ, ਅਸੀਂ ਬਹੁਤ ਵਾਰੀ ਕੋਸ਼ਿਸ਼ ਕੀਤੀ ਹੈਗੀ, ਆਵਾਜ਼ ਚੱਕੀ ਹੈ।
ਮਜ਼ਦੂਰ ਕਰਨ ਵਾਲੇ ਬੰਦੇ ਵੀ ਕਿੰਨੇ ਦਿਹਾੜੀ ਤੋੜ ਕੇ ਆਏ ਨੇ।
ਸੋ ਬਿਲਕੁਲ ਲੋਕਲ ਲੋਕ ਕਾਫੀ ਦੁਖੀ ਨਜ਼ਰ ਆ ਰਹੇ ਨੇ ਇਸ ਤੋਂ, ਪਰ ਇਸ ਦਾ ਹੱਲ ਪ੍ਰਸ਼ਾਸਨ ਨੂੰ ਜ਼ਰੂਰ ਕਰਨਾ ਚਾਹੀਦਾ ਹੈ, ਕਿਉਂਕਿ ਵਪਾਰੀ ਨੇ ਵੀ ਜਦੋਂ ਕਾਨਫਰੰਸ ਕਰਦੇ ਆ, ਵਪਾਰੀ ਇੱਕ ਗੱਲ ਜ਼ਰੂਰ ਕਹਿੰਦੇ ਆ ਵੀ ਇਹ ਭਾਈ 36 ਕਰੋੜ ਰੁਪਇਆ ਇਹ ਨਹਿਰ ਬਣਨ ਦੇ ਉੱਤੇ ਲੱਗਣਾ ਸੀ, ਉਹ ਪਾਣੀ ਹੋਰ ਪਾਸੇ ਰਾਹੀਂ ਭੇਜਿਆ ਜਾਣਾ ਸੀਗਾ, ਪਰ ਉਹ ਕਿਉਂ ਨਹੀਂ ਕੀਤਾ ਗਿਆ? ਉਹ ਸਵਾਲ ਵਪਾਰੀਆਂ ਦੇ ਵੀ ਸੀਗੇ। ਪਰ ਵਪਾਰੀਆਂ ਦਾ ਤੇ ਪ੍ਰਵਾਸੀਆਂ ਦਾ ਕਲੇਸ਼ ਜਾਂ ਪ੍ਰਵਾਸੀਆਂ ਵਪਾਰੀਆਂ ਤੇ ਇਹਨਾਂ ਲੋਕਾਂ ਦਾ ਆਪਸ ਵਿੱਚ ਕਲੇਸ਼ ਨਾ ਹੋਵੇ, ਤਾਂ ਉਹਦੇ ਲਈ ਇੱਥੇ ਪੁਲਿਸ ਜਿਹੜੀ ਖੜੀ ਹੈ। ਪਰ ਠੀਕ ਹੈ, ਪੁਲਿਸ ਨੇ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ ਹੈ, ਪਰ ਜਿਹੜਾ ਉਸ ਕਾਨੂੰਨ ਦੀ ਰਾਖੀ ਕੌਣ ਕਰੂਗਾ ਜਿਹੜੇ ਕਾਨੂੰਨ ਨੇ ਇਹ ਗੱਲ ਕਹੀ ਹੈ ਵੀ ਇਹ ਭਾਈ ਸਾਰਾ ਕੁਝ ਗਲਤ ਹੋ ਰਿਹਾ? ਇੱਕ ਪਾਸੇ ਪੁਲਿਸ ਦੇ ਅਧਿਕਾਰੀ ਇਹ ਬਿਆਨ ਦੇ ਰਹੇ ਜੀ ਵੀ ਅਸੀਂ ਕਾਨੂੰਨ ਸਾਂਭ ਰਹੇ ਹਾਂ, ਤੇ ਉਹ ਕਾਨੂੰਨ ਕੌਣ ਦੇਖੂਗਾ ਜੀ? ਜਿਹੜੇ ਉਹ ਵੀ ਤਾਂ ਇੱਕ ਕਾਨੂੰਨ ਨੇ ਕਿਹਾ ਨਾ। ਪਰ ਇਹ ਸਵਾਲ ਜਿਉਂ ਦੇ ਤਿਉਂ ਬਣੇ ਹੋਏ ਆ ਬਾਈ ਜੀ। ਪਰ ਇਸ ਵਕਤ ਤਸਵੀਰਾਂ ਤੁਹਾਨੂੰ ਤਾਜਪੁਰ ਰੋਡ ਤੇ ਦਿਖਾ ਰਹੇ ਆ, ਜਿੱਥੇ ਨਿਹੰਗ ਸਿੰਘ ਫੌਜਾਂ, ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਉਹ ਪਹੁੰਚੀਆਂ ਹੋਈਆਂ ਨੇ। ਸੋ ਮਾਤਾ ਜੀ, ਮਾਤਾ ਜੀ, ਮਾਤਾ ਜੀ, ਕੀ ਕਹਿੰਦੇ ਹੋ?
ਮੈਂ ਮੈਦਾਨ ਛੱਡ ਕੇ ਨਹੀਂ ਜਾਣਾ ਸੀ।
ਨਹੀਂ ਮੈਦਾਨ ਛੱਡ।
ਨਹੀਂ, ਇਹ ਤੁਹਾਡੀ ਕੀ ਮੰਗ ਕੀ ਆ? ਪਾਣੀ ਗੰਧਲਾ ਹੈ ਜੀ?
ਹਾਂ, ਗੰਧਲਾ ਪਾਣੀ ਦਾ ਆ ਨਹੀਂ ਆਣੀ ਚਾਹੀਦੀ, ਆ ਸੁਆਹ ਜਿਹੜੀ ਹੈਗੀ ਪੱਕ, ਇਹ ਨਹੀਂ ਆਣੀ ਚਾਹੀਦੀ।
ਜ਼ਹਿਰ ਹੁੰਦਾ ਪਿਆ ਇਹ, ਕੈਂਸਰ ਹੁੰਦਾ ਪਿਆ, ਗਟਰਾਂ ਦਾ ਪਾਣੀ ਇਹ ਆਉਂਦਾ, ਟੂਟੀਆਂ ਚ ਆਉਂਦਾ ਪਿਆ, ਅਸੀਂ ਖੁਦ
ਹਾਂ, ਜ਼ਹਿਰ ਉਹਨਾਂ ਨੂੰ ਭਜਾ ਦਈਏ, ਚੂੜੇ ਪੱਕ ਬੈਠੇ ਅਸੀਂ, ਉਹਨਾਂ ਨੂੰ ਭਜਾਣਾ ਹੀ ਭਜਾਣਾ ਉਹਨਾਂ ਨੂੰ ਅਸੀਂ ਭਜਾਣਾ। ਇੱਥੇ ਹੀ ਖੜੋ, ਕਿਸੇ ਨੇ ਨਹੀਂ ਜਾਣਾ, ਇੱਥੇ ਖੜੋ, ਇੱਥੇ ਦਮ ਰੱਖੋ ਬਸ, ਉਹ ਰੱਖੋ ਬਸ, ਕੋਈ ਗੱਲ ਨਹੀਂ, ਅਸੀਂ ਨਹੀਂ ਜਾਣਾ।
ਮਾਤਾ ਜੀ, ਗਿਣਤੀ ਬਹੁਤ ਘੱਟ ਹੈ ਤੁਹਾਡੇ।
ਕੋਈ ਗੱਲ ਨਹੀਂ, ਆ ਜਾਣਗੇ, ਆ ਰਹੇ ਨੇ, ਆ ਰਹੇ।
ਬੰਬ ਸੱਟ ਦੇਣ ਨੂੰ ਕਹ, ਬੰਬ ਸੱਟ ਦੇ ਆ ਕੇ ਜਾ।
ਸੱਟਦੇ ਬੰਬ।
ਬੰਬ ਸੱਟ ਦੇਣਾ, ਹੋਰ ਕੀ ਆ? ਆਓ ਫਿਰ।
ਪੰਜਾਬੀਆਂ ਨੂੰ ਲਾਹਨਤਾਂ ਪਾਓ।
ਹੋਰ ਕੀ ਆ?
ਵੀ ਤੁਸੀਂ ਜਮਾਂ ਹੀ ਮਰੇ ਹੋਏ ਆ ਯਾਰ। ਉਹਨਾਂ ਨੇ ਤੁਹਾਨੂੰ ਸ਼ਰੇਆਮ ਧਮਕੀਆਂ ਦਿੱਤੀਆਂ, ਤੁਸੀਂ ਆ ਕਿੰਨੇ ਕ ਬੰਦੇ ਆ? 100 150 ਬੰਦਾ ਵੀ ਨਹੀਂ ਇੱਥੇ।
ਪਰ ਬਾਈ ਜੀ, ਆ ਰਹੇ ਸੀ ਬੰਦੇ, ਉਹ ਪਿੱਛੇ ਪੁਲਿਸ ਰੋਕ ਰਹੀ ਆ।
ਪੁਲਿਸ ਕਿਉਂ ਰੋਕ ਰਹੀ ਹੈ? ਜਾਓ ਜੀ ਆਪਣੇ ਜਥੇਬੰਦੀ ਨਾਲ ਚੱਲਦਾ ਮੈਂ ਨਾਲ। ਜਮਾਂ ਹੀ ਮਰੇ ਹੋਏ ਆ ਇਹਨਾਂ ਦੀ ਜ਼ਮੀਰਾਂ ਯਾਰ, ਘਰਾਂ 'ਚ ਬੈਠੇ ਆ ਤੁਸੀਂ।
ਲੱਖ 1.5 ਲੱਖ
ਉੱਥੇ ਬੰਦਾ ਦੇਖੋ, 2.5 ਲੱਖ ਬੰਦਾ ਉੱਥੇ ਇਕੱਠਾ ਹੋਇਆ, ਕਿਤੇ ਪੰਜਾਬੀ ਦੀ ਏਕਤਾ ਨਹੀਂ ਹੈਗੀ ਗੀ। ਇਹੀ ਆ ਕਿ ਭਈਆ ਪੰਜਾਬ ਚੋਂ ਨਿਕਲਣਾ ਚਾਹੀਦਾਗਾ, ਅਸੀਂ ਇੱਥੇ ਭਈਆਂ ਨੂੰ ਰਹਿਣ ਨਹੀਂ ਦੇਣਾ, ਸਾਡੀ ਇਹੀ ਗੱਲ ਆ।
ਪਾਣੀ ਦਾ ਪੁੱਤ, ਮੁੱਦੇ ਦੀ ਗੱਲ ਕਰੋ।
ਨਹੀਂ, ਭਈਆ ਨੇ ਗੰਦ ਪਾਇਆ, ਭਈਆ ਨੇ ਗੰਦ ਪਾਇਆ।
ਪ੍ਰਵਾਸੀ ਦਾ ਜੇ ਆਪਣਾ ਪਾਣੀ ਸਾਫ਼ ਹੋਊਗਾ, ਜੇ ਪਾਣੀ ਨਹੀਂ ਸਾਫ਼ ਹੋਊ, ਭਈਆਂ ਦਾ ਆਪੇ ਮਰ ਜਾਣਾ ਪਾਣੀ ਪੀ ਪੀ ਕੇ, ਕੈਂਸਰ ਹੈਗਾ। ਆਪਾਂ ਪਾਣੀ ਦੇ ਮੁੱਦੇ ਦੀ ਗੱਲ ਕਰੋ। ਅਸੀਂ ਪ੍ਰਵਾਸੀ ਮੰਨਦੇ ਆਪਾਂ ਪਾਣੀ ਮੁੱਦੇ ਦਾ ਪਾਣੀ ਆ, ਪਾਣੀ ਸਾਡਾ ਗੰਦਲਾ ਹੋ ਗਿਆ, ਸਾਡੇ ਬੱਚੇ ਮਰਦੇ ਪਏ ਆ, ਅਸੀਂ ਬੱਚਿਆਂ ਦੀ ਗੱਲ ਕਰਨੀ, ਅਸੀਂ ਪ੍ਰਵਾਸੀਆਂ ਦੀ ਕੱਢਣ ਕੁੱਟਣ ਦੀ ਗੱਲ ਨਹੀਂ ਕਰਨੀ। ਜਦੋਂ ਪ੍ਰਵਾਸੀ ਮਰਨ ਲੱਗ ਗਏ, ਆਪੇ ਭੱਜ ਜਾਣਾ ਪ੍ਰਵਾਸੀਆਂ ਨੇ। ਜਦੋਂ ਅਸੀਂ ਪੰਜਾਬੀ
ਭਰਾ ਗਿਆ ਮੇਰਾ 30 ਸਾਲ ਦਾ ਭਰਾ ਐਸੀ ਬਿਮਾਰੀ ਦੇ ਨਾਲ।
ਕੈਂਸਰ ਹੋ ਕੇ ਮਰਿਆ।
ਮੇਰੀ ਭਰਜਾਈ ਪੀਲੀਏ ਦੀ, ਕਾਲੇ ਪੀਲੀਏ ਦੀ ਮਰੀਜ਼ ਆ, ਉਹਦੇ ਨਿੱਕੇ ਨਿੱਕੇ ਨਿਆਣੇ, ਉਹ ਕਿਉਂ ਨਹੀਂ ਸੁਣ ਰਿਹਾ? ਡੈਂਗ ਵਾਲੇ ਕੋਲ ਮੈਂ ਗਈ ਆ ਕਿ ਭਰਾਵਾ ਆਏ ਆ, ਮੇਰੇ ਡੈਂਗ ਵਾਲੇ ਗੱਲ ਸੁਣਨ ਤਾਂ ਮੈਂ ਖੜੀ ਆ ਉਹਨਾਂ ਨਾਲ, ਨਹੀਂ ਤੇ ਅੱਜ ਇੱਥੇ ਪੱਕੇ ਮੋਰਚੇ ਲੱਗਣਗੇ, ਕਿਉਂਕਿ ਮੈਂ ਆਪਣੇ ਹੱਕ ਲਈ ਖੜੀ ਆ। ਮੇਰਾ ਭਰਾ 30 ਸਾਲ ਦਾ ਵਾਪਸ ਕਰਨ ਤਾਂ ਮੈਂ ਮੰਨਾਂ ਕਿ ਡੈਂਗ ਵਾਕਈ ਹੈਗੀ ਆ। 30 ਸਾਲ ਦਾ ਭਰਾ ਮੇਰਾ ਵਾਪਸ ਕਰਨ, ਮੇਰੇ ਬੱਚਿਆਂ ਦੀ ਰੋਟੀ ਲਾਉਣ। ਕਿਉਂ ਨਹੀਂ ਲਾਉਂਦੇ ਕੋਈ ਵੀ? ਮੇਰਾ 30 ਸਾਲ ਦਾ ਭਰਾ ਬਿਮਾਰੀ ਨਾਲ ਜੂਝਿਆ। ਉਹਨੂੰ ਭੈਣ ਨੂੰ ਪੁੱਛ ਕੇ ਵੇਖੋ, ਉਸ ਮਾਂ ਨੂੰ ਪੁੱਛ ਕੇ ਦੇਖੋ, ਜਿਹਦਾ ਪੁੱਤ ਗਿਆ ਤੇ ਜਿਹਦੇ ਭਰਾ ਗਿਆ ਤੇ ਜਿਹਦਾ ਪਿਓ ਗਿਆ, ਤੇ ਉਸ ਜਨਾਨੀ ਵਿਧਵਾ ਨੂੰ ਪੁੱਛ ਕੇ ਵੇਖੋ ਜਿਹਨੂੰ ਨੌਕਰੀ ਤੱਕ ਨਹੀਂ ਮਿਲ ਰਹੀ।
ਪਰ ਇਹ ਵਪਾਰੀ ਤਾਂ ਕਹਿੰਦੇ ਕੋਈ ਇਹੋ ਜਿਹੀ ਕੋਈ ਪ੍ਰੋਬਲਮ ਹੀ ਨਹੀਂ ਹੈਗੀ ਜੀ।
ਕਿਉਂ ਨਹੀਂ ਹੈਗੀ? ਜੇ ਨਹੀਂ ਨਾ ਹੈਗੀ ਤਾਂ ਉਹਨਾਂ ਨੂੰ ਕਹੋ, ਵਪਾਰੀਆਂ ਨੂੰ ਆਓ, ਉਹਨਾਂ ਨੂੰ ਕਹੋ ਆਓ। ਇੱਕ
ਨਹੀਂ ਹੈਗੀ। ਨਹੀਂ, ਕਿੱਦਾਂ ਉਹ ਕਹਿ ਰਹੇ ਪ੍ਰੋਬਲਮ ਨਹੀਂ ਹੈਗੀ? ਦੱਸੋ, ਇਹ ਸਾਫ਼ ਸਾਫ਼ ਸਾਹਮਣੇ ਤੁਹਾਡੇ ਇੱਕ ਲੇਡੀ ਕਹਿ ਰਹੀ ਹੈ, ਮੇਰਾ ਭਰਾ 30 ਸਾਲ ਦਾ ਮਰ ਗਿਆ ਬਿਮਾਰੀ ਨਾਲ। ਕਾਹਤੋਂ ਮਰ ਗਿਆ, ਉਹਨੂੰ ਦੱਸੋ। ਉਹ ਦੱਸ ਰਹੀ ਕਿ ਇਨਫੈਕਸ਼ਨ, ਬਿਮਾਰੀਆਂ ਕੈਂਸਰ ਦੀਆਂ, ਬੱਚੇ ਨਿੱਕੇ ਨਿੱਕੇ ਪੋਲੀਓ ਨਾਲ ਪੈਦਾ ਹੋ ਰਹੇ, ਬਿਮਾਰੀਆਂ ਥਾਇਰਾਇਡ, 100 ਬਿਮਾਰੀਆਂ ਨਾਲ ਲੈ ਕੇ। ਇਹ ਪਾਣੀ ਦਾ ਹੀ ਹੱਲ ਹੈ? ਇਹਨਾਂ ਨੂੰ ਬੰਦ ਕਰਨਾ ਚਾਹੀਦਾ। ਕਿਉਂ ਇੰਨਾ ਵੱਡਾ ਇਹ ਕਾਂਡ ਅੱਜ ਹੋ ਰਿਹਾ? ਨਾਲੇ ਤੁਸੀਂ ਹਾਕ ਮਾਰਤੀ, ਅਸੀਂ ਲੱਖ ਬੰਦਾ ਰਾਤ ਨੂੰ ਇਕੱਠਾ ਕਰਕੇ। ਕਾਹਤੋਂ ਤੁਸੀਂ ਲੱਖ ਬੰਦਾ? ਅਸੀਂ ਘੱਟ ਹੈਗੇ ਆ? ਜੇ ਤੁਸੀਂ ਲੜਨ ਦੀ ਗੱਲ ਕਰਨ ਦੇ ਆਓਗੇ, ਫਿਰ ਅਸੀਂ ਕਮਜ਼ੋਰ ਤਾਂ ਨਹੀਂ ਹੈਗੇ? ਤੁਹਾਨੂੰ ਕੀ ਲੱਗਦਾ ਅਸੀਂ ਕਮਜ਼ੋਰ ਬੈਠੇ ਤੇ? ਜੇ ਸ਼ਾਂਤ ਬੰਦਾ ਬੈਠਾ, ਇਹਦਾ ਮਤਲਬ ਇਹ ਨਹੀਂ ਹੈਗਾ ਕਿ ਇਹ ਪਿੱਛੇ ਕੁਛ ਨਹੀਂ, ਪਿੱਛੇ ਬਹੁਤ ਕੁਝ ਹੈ। ਗੁਰੂ ਦੀ ਫੌਜ ਹੈ, ਧੰਨ ਗੁਰੂ ਰਾਮਦਾਸ ਦੀ ਕਿਰਪਾ ਹੈ। ਸ਼ਾਂਤ ਬੈਠੇ ਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਸੀਂ ਜੋ ਮਰਜ਼ੀ ਬੋਲੀ ਜਾਓ, ਜੋ ਮਰਜ਼ੀ ਕਹੀ ਜਾਓ।
ਹਾਂਜੀ।
ਲੇਬਰ ਵਾਲੀ ਇਕੱਠੀ ਹੋਈ ਆ ਉਰੇ।
ਕੀ ਕਹਿੰਦੇ ਹੋ?
ਸਰ?
ਭਈਏ ਇਕੱਠੇ ਹੋ ਰਹੇ ਜੀ।
ਧਮਕੀਆਂ ਦਿੰਦੇ ਨੇ।
ਉਹ ਬਾਈ ਜੀ, ਇੱਧਰ ਆਓ। ਉਹ ਭੱਜਦੇ ਦੇਖੋ ਜੀ, ਉਹ ਦੇਖੋ ਪ੍ਰਵਾਸੀ ਮੁੰਡੇ ਇੱਧਰ ਇਕੱਠੇ ਹੋਏ ਸੀਗੇ ਇਹ। ਇਹਨਾਂ ਨੂੰ ਕਿਉਂ ਨਹੀਂ ਰੋਕਿਆ ਜਾਂਦਾ ਪੁਲਿਸ ਦੇ ਵੱਲੋਂ?
ਉਹ ਕਿੱਦਾਂ ਆਏ, ਦੱਸੋ ਨੂੰ ਦੱਸੋ।
ਉਹ ਦੇਖੋ ਭੱਜੇ।
ਸਾਡੇ ਸਾਹਮਣੇ ਕਿੱਦਾਂ ਭੱਜੇ।
ਗੁੰਡੇ ਬੁਲਾਏ ਹੋਏ ਆ, ਗੁੰਡੇ।
ਉਹ ਦੇਖੋ ਜੀ।
ਸਰਕਾਰਾਂ ਦੇ ਗੁੰਡੇ।
What are the kind of key factors, attributes they should focus on developing in themselves to rise up the career path?
And I realized it takes time to accomplish something good. You don't have to be a position of a leader to be leader.
I believe Spotify mentions that remote employees are not children.
ਆਏ ਆ ਦੇਖੋ, ਆਏ ਆ ਦੇਖੋ, ਲਾਠੀਆਂ ਲੈ ਕੇ।
ਸਰ, ਉਹ ਇੱਥੇ ਤੱਕ ਪਹੁੰਚੇ ਆ ਜੀ ਉਹ ਬੰਦੇ। ਉਹ ਇਹਨਾਂ ਨੂੰ ਲਲਕਾਰ ਰਹੇ ਆ ਜੀ, ਪ੍ਰਵੋਕ ਕਰ ਰਹੇ ਆ ਜੀ। ਕਿਉਂ ਨਹੀਂ ਉਹਨਾਂ ਨੂੰ ਫੜਿਆ ਜਾਂਦਾ ਜੀ? ਪ੍ਰਵੋਕ ਕਰ ਰਹੇ। ਉਹ ਇੱਧਰ ਆ ਜਾਓ ਵੀਰ।
ਗੁੰਡੇ ਆਏ ਆ ਜੀ, ਫੈਕਟਰੀਆਂ ਦੇ ਗੁੰਡੇ।
ਉਹ ਗੁੰਡੇ ਪ੍ਰਵੋਕ ਕਰ ਰਹੇ ਸੀਗੇ। ਸੋ ਸਾਫ਼ ਤੌਰ ਤੇ ਤੁਸੀਂ ਭੱਜਦੇ ਵੇਖੇ ਆ ਤਸਵੀਰਾਂ, ਪ੍ਰਵੋਕ ਕਰ ਰਹੇ ਸੀ ਜੀ, ਇਹਨਾਂ ਨੂੰ ਲਲਕਾਰ ਰਹੇ ਸੀਗੇ ਉਹ। ਪਰ ਇਸ ਤਰ੍ਹਾਂ ਇਹ ਪ੍ਰਸ਼ਾਸਨ ਨੂੰ ਜ਼ਰੂਰ ਇਹਦੇ ਉੱਤੇ ਕੰਟਰੋਲ ਕਰਨਾ ਚਾਹੀਦਾ। ਇੱਥੇ ਸਾਈਡ ਤੋਂ ਆ ਕੇ ਪ੍ਰਵੋਕ ਕੀਤੇ ਜਾ ਰਹੇ ਸੀ ਇਹ ਲੋਕ, ਇਹਨਾਂ ਲੋਕਾਂ ਨੂੰ ਉਕਸਾਇਆ ਜਾ ਰਿਹਾ ਸੀਗਾ ਉਹਨਾਂ ਲੋਕਾਂ ਦੇ ਵੱਲੋਂ, ਔਰ ਹੁਣ ਉਹ ਮੂੰਹ ਦਿਖਾ ਕੇ ਕੈਮਰੇ ਤੋਂ ਬਾਹਰ।